ਇੱਧਰ ਇੱਥੇ ਵੀ ਲਿਆ ਯਾਰ, ਉਹ ਲਿਆ ਬਾਈ ਯਾਰ, ਗੁਲਦਸਤੇ ਲਿਆ ਇੱਧਰ।
ਓਕੇ। ਹਾਂਜੀ ਹਾਂਜੀ।
ਥੱਲੇ ਕਰਾਂਗੇ, ਥੱਲੇ ਥੱਲੇ ਦਿੰਨੇ ਆ, ਥੱਲੇ ਦਿੰਨੇ।
ਹੈਪੀ welcome ਥੱਲੇ ਕਰਾਂਗੇ ਨਰੇਸ਼ ਭਾਈ,
ਥੱਲੇ ਕਰਾਂਗੇ, ਥੱਲੇ welcome.
ਇੱਕ ਇੱਕ ਮਿੰਟ। ਦੇਖਿਓ ਬਾਈ ਜੀ ਸਾਈਡ।
ਔਰ ਰਾਜਨੀਤਿਕ ਤੌਰ ਤੇ ਮੈਂ ਵੇਖ ਰਿਹਾ ਕਿ ਵੀ ਬੜਾ ਉਤਸ਼ਾਹ ਆ ਕਾਂਗਰਸਮੈਨ ਦੇ ਵਿੱਚ ਔਰ ਬੜਾ ਸਵਾਗਤ ਕੀਤਾ ਔਰ ਇੰਨੇ ਐਮਸੀ ਇਕੱਠੇ ਮਿਲਣ, ਇਹ ਬੜੀ ਵੱਡੀ ਗੱਲ ਹੁੰਦੀ ਆ। ਔਰ ਇਹਨਾਂ ਨਾਲ ਬਹਿ ਕੇ ਗੱਲਬਾਤ ਕਰਾਂਗੇ, ਕਾਂਗਰਸ ਅੱਗੇ ਕਿਵੇਂ ਲਿਜਾਣੀ ਹੈ ਉਹਦੀ ਗੱਲ ਕਰਾਂਗੇ। ਤੇ ਵੈਸੇ ਮੇਰਾ ਅੱਜ ਪ੍ਰੋਗਰਾਮ ਮੌੜ ਸੀ। ਮੌੜ ਮੱਕੀ ਨੂੰ ਕਿੱਦਾਂ ਪ੍ਰਮੋਟ ਕਰਨਾ, ਕਾਟਨ ਜਿਹੜੀ ਆ ਘਟ ਰਹੀ ਆ, ਜਿਨਿੰਗ ਮਿੱਲਾਂ ਦੇ ਉੱਤੇ ਜਿਹੜੇ ਕਾਰੋਬਾਰੀ ਲੋਕ ਸੀ 540 ਚੋਂ ਮੇਰੇ ਖਿਆਲ 30 ਰਹਿ ਗਈਆਂ, ਇਸ ਸਾਲ 30 ਚੱਲਣਗੀਆਂ। ਤੇ ਸਪਿਨਿੰਗ ਮਿੱਲਾਂ ਤੇ ਅਸਰ ਆਇਆ, ਟੈਕਸਟਾਈਲ ਇੰਡਸਟਰੀ ਤੇ ਹੋਲ ਤੇ ਅਸਰ ਆਇਆ। ਪੰਜਾਬ ਦੀ ਧਰਤੀ ਦਾ 20% ਇਲਾਕਾ ਨਰਮੇ ਥੱਲੇ ਸੀ ਔਰ ਅੱਜ ਘਟ ਕੇ 2% ਰਹਿ ਗਿਆ। ਇਹ ਬੜਾ ਚਿੰਤਾ ਦਾ ਵਿਸ਼ਾ ਆ। ਪਹਿਲਾਂ ਹੀ ਪਾਣੀ ਥੱਲੇ ਜਾ ਰਿਹਾ ਔਰ ਉੱਪਰ ਦੀ ਅਸੀਂ ਨਰਮੇ ਦੀ ਜਗ੍ਹਾ ਝੋਨਾ ਬੀਜ ਰਹੇ ਹਾਂ। ਇਹ ਆਉਣ ਵਾਲਾ ਭਵਿੱਖ, ਮੈਂ ਸਮਝਦਾ ਇਹਨਾਂ ਗੱਲਾਂ ਬਾਰੇ ਜੇ ਚਿੰਤਾ ਕਰਾਂਗੇ ਤਾਂ ਪੰਜਾਬ ਬਚੇਗਾ। ਪੰਜਾਬ ਦੀ ਨੌਜਵਾਨੀ ਦੀ ਗੱਲ ਹੈ, ਕਾਰੋਬਾਰ ਦੀ ਗੱਲ ਹੈ ਔਰ ਇਹਨਾਂ ਸਾਰੀਆਂ ਗੱਲਾਂ ਲਈ ਮੈਂ ਉੱਥੇ ਆਇਆ ਸੀਗਾ।
ਰਾਣਾ ਜੀ, ਜੇ ਗੱਲ ਕਰੀਏ ਨਗਰ ਨਿਗਮ ਬਠਿੰਡਾ 'ਚ ਤੁਹਾਡੇ ਇੰਨੇ ਐਮਸੀ ਸੀਗੇ, ਫਿਰ ਵੀ ਤੁਹਾਡਾ ਮੇਅਰ ਬਣਾਉਣ 'ਚ ਤੁਸੀਂ ਨਾਕਾਮ ਰਹੇ, ਕੀ ਕਾਰਨ ਹੈ ਇਹਦਾ?
ਦੇਖੋ, ਕੋਈ ਨਾ ਕੋਈ ਕਾਰਨ ਤਾਂ ਜ਼ਰੂਰ ਹੋਊਗਾ, ਲੇਕਿਨ ਮੈਂ ਸਿੱਧਾ ਸਿੱਧਾ ਕੋਈ ਗੱਲ ਨਹੀਂ ਕਰ ਸਕਦਾ।
ਡਿਪਟੀ ਮੇਅਰ ਵੀ ਅਸਤੀਫਾ ਦੇ ਗਏ ਤੇ ਮੌਜੂਦਾ ਪ੍ਰਧਾਨ ਵੀ ਇੱਥੇ ਹੈ ਨਹੀਂ।
ਹੌਲੀ ਹੌਲੀ ਸਾਰੇ ਆ ਜਾਣਗੇ। ਮਿਹਨਤ ਕਰਾਂਗੇ ਭਾਈ, ਮਿਹਨਤ ਵੀ ਕਰਾਂਗੇ ਤੇ ਮਿਹਨਤ ਵੀ ਕਰਾਂਗੇ।
ਰਾਣਾ ਸਰ, ਕੀ ਕਾਰਨ ਲੱਗਦਾ ਤੁਹਾਨੂੰ ਨਗਰ ਨਿਗਮ ਬਠਿੰਡਾ 'ਚ ਆਮ ਆਦਮੀ ਪਾਰਟੀ ਆਪਣਾ ਮੇਅਰ ਬਣਾਉਣ 'ਚ ਕਾਮਯਾਬ ਹੋਈ ਹੈ?
ਮੈਂ ਨਹੀਂ, ਦੇਖੋ, ਇਹਦੇ ਬਾਰੇ
ਪਰ ਮੈਜੋਰਿਟੀ ਕਾਂਗਰਸ ਕੋਲੇ ਸੀਗੀ।
ਇਹਦੇ ਬਾਰੇ ਤਾਂ ਪ੍ਰਧਾਨ ਜੀ ਦੱਸ ਸਕਦੇ ਆ, ਮੇਰਾ ਹੱਕ ਨਹੀਂ। ਮੈਂ ਤਾਂ ਇਹਨਾਂ ਨੂੰ ਮਿਲੂੰਗਾ, ਗਿਲੂੰਗਾ, ਚਾਹ ਪਾਣੀ ਪੀਊਂਗਾ, ਗੱਪਾਂ ਮਾਰੂੰਗਾ।
ਅੱਗੇ ਫਿਊਚਰ ਕੀ ਹੈ ਕਾਂਗਰਸ ਦਾ ਜੀ ਆਉਣ ਵਾਲੇ?
ਫਿਊਚਰ ਬਹੁਤ ਬ੍ਰਾਈਟ ਹੈ। ਲੋਕ ਕਾਂਗਰਸ ਨੂੰ ਲਿਆਉਣਾ ਚਾਹੁੰਦੇ ਆ ਔਰ ਕਾਂਗਰਸ ਆਏਗੀ।
ਰਾਜਾ ਵੜਿੰਗ ਦੀ ਪ੍ਰਧਾਨਗੀ ਤੇ ਵੀ ਸਵਾਲ ਖੜੇ ਕੀਤੇ ਜਾ ਰਹੇ ਆ। ਸੁਖਜਿੰਦਰ ਸਿੰਘ ਰੰਧਾਵਾ ਨੇ ਵੀ ਸਵਾਲੀਆ ਨਿਸ਼ਾਨ ਖੜੇ ਕੀਤੇ ਉਹਨਾਂ ਦੀ ਪ੍ਰਧਾਨਗੀ ਤੇ, ਕਿਵੇਂ ਦੇਖਦੇ ਹੋ?
ਨਹੀਂ, ਅੰਦਰ ਬਹਿ ਕੇ ਗੱਲ ਕਰਾਂਗੇ।
ਥੋੜਾ ਜਿਹਾ ਕਰ ਦੋ, ਨਹੀਂ ਕਰ ਦੋ ਥੋੜਾ ਜਿਹਾ ਬਰੀਫ, ਤੁਸੀਂ ਵੀ ਸਵਾਲੀਆ ਨਿਸ਼ਾਨ।
ਉਹ ਇਹ ਗੱਲ ਹੈ ਕਿ ਵੀ।
ਰਹਿਣ ਦਿਓ।
ਥੋੜ੍ਹਾ ਜਿਹਾ ਕਰ ਸਰ, ਸਰ, ਥੋੜ੍ਹਾ ਜਿਹਾ ਬਰੀਫ ਕਰ ਦਿਓ ਥੋੜ੍ਹਾ।
ਅੱਛਾ, ਤੁਸੀਂ ਪੁੱਛ ਰਹੇ। ਹੈਂ? ਪ੍ਰਧਾਨ ਪ੍ਰਧਾਨ ਹੁੰਦਾ, ਸਾਡਾ ਪ੍ਰਧਾਨ ਹੈ, ਕੋਈ ਗੱਲ ਨਹੀਂ। ਹਾਂਜੀ।
ਉਹਨਾਂ ਦੀ ਪ੍ਰਧਾਨਗੀ ਐਕਸੈਪਟ ਕਰ ਰਹੇ ਹੋ ਰਾਣਾ ਸਰ ਤੁਸੀਂ?
ਯਾਰ, ਬਠਿੰਡੇ ਵਾਲੇ ਧੱਕਾ ਬਹੁਤ ਕਰਦੇ ਹੋ, ਕੀ ਗੱਲ ਆ? ਕੀ ਪੁੱਛ ਰਹੇ ਸੀ?
ਕਿਸਾਨਾਂ ਦੇ ਮੁੱਦੇ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕੀ ਕਿਸਾਨਾਂ ਮੀਟਿੰਗ ਕੀਤੀ ਜਾ ਰਹੀ ਹੈ?
ਦੇਖੋ, ਕਿਸਾਨਾਂ ਦਾ ਜਿਹੜਾ ਮੁੱਦਾ ਆ, 13 ਮਹੀਨੇ ਪਹਿਲਾਂ ਕਿਸਾਨਾਂ ਨੇ ਸੰਘਰਸ਼ ਕੀਤਾ ਔਰ ਤੁਹਾਡਾ ਬਠਿੰਡਾ, ਮਾਨਸਾ, ਬਰਨਾਲਾ, ਇਸ ਹਲਕੇ ਨੇ ਬਹੁਤ ਯੋਗਦਾਨ ਵੱਡਾ ਪਾਇਆ ਕਿਸਾਨ ਸੰਘਰਸ਼ ਦੇ ਵਿੱਚ। ਔਰ ਸੈਂਟਰ ਦੀ ਸਰਕਾਰ 13 ਮਹੀਨਿਆਂ ਬਾਅਦ ਮੁੱਕਰ ਗਈ, ਉਹਨਾਂ ਨੂੰ ਦੁਬਾਰਾ ਮਰਨ ਵਰਤ ਡੱਲੇਵਾਲ ਸਾਹਿਬ ਨੂੰ ਰੱਖਣਾ ਪਿਆ। ਔਰ ਰੋਜ਼ ਮੀਟਿੰਗਾਂ, ਲੇਕਿਨ ਨਤੀਜਾ ਕੋਈ ਨਹੀਂ। ਇਹਨਾਂ ਦਾ ਹੱਲ ਹੋਣਾ ਚਾਹੀਦਾ। ਇਹਨਾਂ ਦੇ ਹੱਲ ਨਾਲ ਪੰਜਾਬ ਦੀ ਤਰੱਕੀ ਆ।
ਕਈ ਭਾਰਤੀ ਹੈ ਜੀ ਡਿਪੋਰਟ ਕੀਤੇ ਗਏ ਹੈਗੇ ਆ ਅਮਰੀਕਾ ਵੱਲੋਂ, ਕਿਵੇਂ ਦੇਖਦੇ ਹੋ?
ਮੰਦਭਾਗਾ। ਹੁਣ ਮੈਂ ਸਮਝਦਾ ਕਿ ਵੱਖਰੇ ਵੱਖਰੇ ਲੋਕਾਂ ਨੇ ਵੱਖਰੀਆਂ ਵੱਖਰੀਆਂ ਗੱਲਾਂ ਕੀਤੀਆਂ ਔਰ ਸਹੀ ਮਾਇਨੇ ਦੇ ਵਿੱਚ ਉਹਨਾਂ ਦੇ ਮਾਤਾ ਪਿਤਾ ਨੇ ਬਹੁਤ ਮੋਟੀ ਰਕਮ ਖਰਚ ਕੇ ਆਪਣਾ ਸਾਰਾ ਕੁਝ ਦਾਅ ਤੇ ਲਾ ਕੇ ਬੱਚੇ ਬਾਹਰ ਭੇਜੇ। ਉਹ ਬੱਚੇ ਉਹਨਾਂ ਮਾਤਾ ਪਿਤਾ ਦੇ ਵਾਪਸ ਆ ਜਾਣ ਤੇ ਮੇਰੇ ਖਿਆਲ ਨਾਲ ਸਰਕਾਰ ਨੂੰ ਹੁਣ ਅੱਗੇ ਆਉਣਾ ਚਾਹੀਦਾ। ਜਿਹੜੇ ਬੰਦੇ ਐਂ ਡਿਪੋਰਟ ਹੋ ਕੇ ਆਉਣ, ਆਪਾਂ ਕੋਈ ਵੀ ਕਿਸੇ ਨਾਲ ਹਾਦਸਾ ਹੋ ਜਾਏ ਵੀ ਹਾਦਸਾ ਹੀ ਆ, ਜਿਉਂਦੇ ਮਰੇ ਹੋ ਆ। ਉਹਨਾਂ ਨੂੰ ਨੌਕਰੀਆਂ ਬਾਰੇ ਕੁਛ ਨਾ ਕੁਛ ਜਾਂ ਉਹਨਾਂ ਨੂੰ ਕਿੱਤਾ ਖੋਲ੍ਹਣ ਲਈ ਕੋਈ ਨਾ ਕੋਈ ਸਹਾਇਤਾ ਸਰਕਾਰ ਨੂੰ, ਸੂਬਾ ਸਰਕਾਰ ਨੂੰ, ਸੈਂਟਰ ਸਰਕਾਰ ਨੂੰ, ਉਹਨਾਂ ਨੌਜਵਾਨਾਂ ਦੇ ਨਾਲ, ਤਾਂ ਕਿ ਉਹ ਡੀਮੋਰਲਾਈਜ਼ ਹੋ ਕੇ ਡਿਪਰੈਸ਼ਨ 'ਚ ਨਾ ਚੱਲ ਜਾਣ।
ਸੁਖਜਿੰਦਰ ਸਿੰਘ ਰੰਧਾਵਾ ਕਹਿੰਦੇ ਮੇਰਾ ਵੀ ਜੀ ਕਰਦਾ ਪ੍ਰਧਾਨ ਬਣਨ ਨੂੰ ਪੰਜਾਬ ਦਾ।
ਤੇ ਕੀ ਬੁਰਾਈ ਹੈ ਭਾਈ? ਔਰ ਇਹ ਤਾਂ ਉਹਨਾਂ ਨਾਲ ਗੱਲ ਕੀਤੀ ਜਾ ਸਕਦੀ। ਠੀਕ ਹੈ।
ਟਕਸਾਲੀ ਕਾਂਗਰਸ।